ਮੈਂ ਜਿੰਨੇ ਤੁਸੀਂ ਇੱਥੇ ਸੇਵਾਦਾਰ ਲਗਾਤਾਰ ਬੈਠੇ ਜੇ, ਚਾਹੇ ਉਹ ਅੰਮ੍ਰਿਤਪਾਲ ਦਾ ਪਰਿਵਾਰ ਆ, ਚਾਹੇ ਦੂਜੇ ਸਿੱਖਾਂ ਬੱਚਿਆਂ ਦਾ ਪਰਿਵਾਰ ਆ, ਮੈਂ ਸਾਰਿਆਂ ਨੂੰ ਬਹੁਤ ਵੱਡੀ ਵਧਾਈ ਦੇਣਾ ਕਿ ਸਾਡੇ ਮਨ 'ਚ ਇਹ ਚਾਅ ਸੀ ਕਿ ਸਾਡਾ ਬੱਚਾ ਇਹ ਕਿਤੇ ਕਿਸੇ ਤਰ੍ਹਾਂ ਰਾਤ ਦਿਨ ਜਦੋਂ ਚੇਤਾ ਆਉਂਦਾ ਸੀ ਤੇ ਇੱਥੇ ਮਨ ਭੜਕਦਾ ਸੀ ਕਿ ਅਸੀਂ ਗੁਲਾਮ ਆ ਤੇ ਸਾਡਾ ਇਹ ਕਿਸ ਤਰ੍ਹਾਂ ਇਹ ਕੰਮ ਚੱਲੂਗਾ, ਕਿ ਸਾਡੇ ਤੇ ਅਗਲੇ ਹੀ ਨਹੀਂ ਅਜੇ ਤੱਕ ਬਾਹਰ ਆਏ ਜਿਨ੍ਹਾਂ ਦੀਆਂ ਕੈਦਾਂ ਮੁੱਕੀਆਂ ਤੇ ਦੂਜੇ ਫੇਰ ਬੱਚੇ ਸਾਡੇ ਫੜ ਲਏ ਆ। ਤੇ ਸਾਨੂੰ ਬੜੀ ਚਿੰਤਾ ਦਾ ਇਹ ਵਿਸ਼ਾ ਸੀ ਕਿ ਕੌਮ ਨਾਲ ਸਾਂਝ ਰੱਖਦੇ ਆ, ਪੰਥ ਨਾਲ ਸਾਂਝ ਰੱਖਦੇ ਆ, ਬਾਣੀ ਤੇ ਬਾਣੀ ਨਾਲ ਸਾਂਝ ਰੱਖਦੇ ਆ, ਕਿਸਾਨਾਂ ਨਾਲ ਸਾਂਝ ਰੱਖਦੇ ਆ। ਇਸ ਕਰਕੇ ਸਾਨੂੰ ਬੜੀ ਮੁਸ਼ਕਲ ਆਉਂਦੀ ਸੀ। ਕਈ ਵਾਰ ਮਨ ਖਰਾਬ ਹੋ ਕੇ ਤੇ ਮਨ 'ਚ ਗਰੇਡੂ ਵੀ ਆ ਜਾਂਦੇ ਸੀ ਵੀ ਇਹ ਕੀ ਕਲਗੀਆਂ ਵਾਲਿਆ, ਸਾਡੇ ਕੋਲ ਗਲਤੀ ਹੋ ਗਈ ਆ, ਇਹ ਸਾਡੇ ਤੇ ਏਡਾ ਭਾਰ ਵੱਡਾ ਕੌਮ ਤੇ ਪੰਥ ਤੇ ਤੂੰ ਰੱਖਿਆ ਕਿ ਤੂੰ ਸਾਡੇ ਬੱਚਿਆਂ ਨੂੰ ਕਿੰਨੇ ਸ਼ਹੀਦ ਹੋ ਗਏ ਆ। ਇਸ ਕਰਕੇ ਮੈਨੂੰ ਚਿੰਤਾ ਸੀ। ਅੱਜ ਮੈਨੂੰ ਖੁਸ਼ੀ ਆ ਕਿ ਸਾਡਾ ਵੀਰ ਅੰਮ੍ਰਿਤਪਾਲ ਨੇ ਜਿਹੜੀ ਸੰਗਤ ਦੀ ਬੇਨਤੀ ਪ੍ਰਵਾਨ ਕਰ ਲਈ ਆ। ਮੈਂ ਸਾਰਿਆਂ ਨੂੰ ਵਧਾਈ ਦੇਣਾ, ਪਰਿਵਾਰਾਂ ਨੂੰ, ਉਹਦੇ ਪਰਿਵਾਰ ਨੂੰ, ਉਹਦੀ ਮਾਤਾ ਨੂੰ, ਉਹਦੇ ਬਾਪ ਨੂੰ, ਉਹਦੇ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਕਿ ਉਹਨੇ ਬਹੁਤ ਇੱਕ ਕੌਮ ਦੀ, ਪਰਿਵਾਰ ਦੀ, ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਦੀ, ਗੁਰੂ ਕੀ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਦੇ ਦਿੱਤਾ, ਮੰਨ ਲਿਆ ਵੀ ਮੈਂ ਚੋਣ ਲੜੂੰਗਾ। ਮੈਂ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਮੰਨਦਾ ਕਿ ਅੱਜ ਸਵੇਰੇ ਆ ਖੇਲਾ ਸਾਹਿਬ ਬੈਠੇ ਆ, ਇਹਨਾਂ ਦੇ ਪਿੰਡ ਦਾ ਇੱਕ ਮੁੰਡਾ ਬੜਾ ਸਾਡੇ ਬੱਚਿਆਂ ਨਾਲ ਪੜ੍ਹਦਾ ਰਿਹਾ, ਐਡਵੋਕੇਟ ਕਰਨ ਸਿੰਘ ਖੇਲਾ, ਉਹ ਆਇਆ। ਉਹਨੇ ਜਦੋਂ ਮੈਨੂੰ ਖਬਰ ਵਿਖਾਲੀ ਕਿ ਮੈਂ ਕਥਾ ਸੁਣ ਕੇ ਹਟਿਆ ਸਾਂ, ਤੇ ਮੈਨੂੰ ਕਹਿੰਦਾ, ਬਾਪੂ ਜੀ ਆ ਲੈ ਖਬਰ ਆ, ਅੰਮ੍ਰਿਤਪਾਲ ਨੇ ਚੋਣ ਲੜਨ ਦਾ ਫੈਸਲਾ ਕਰ ਲਿਆ। ਤੇ ਮੈਨੂੰ ਤੁਹਾਂ ਮੰਨਣਾ, ਮੈਂ ਬਾਲੀਏ ਸਰਪੰਚ ਨੂੰ ਉਸ ਵੇਲੇ ਫੋਨ ਲਾਇਆ, ਮੈਂ ਕਿਹਾ ਖਬਰ ਵੇਖ, ਆਪਣਾ ਮਸਲਾ ਹੱਲ ਹੋ ਗਿਆ ਈ। ਆਪਾਂ ਨੂੰ ਰਾਤ ਦਿਨ ਦੀ ਚਿੰਤਾ ਸੀ ਕਿ ਮੈਂ ਮਾਫੀ ਦੇ ਦਿਓ, ਮੇਰਾ ਖਿਆਲ ਰਹਿੰਦਾ ਕਿਤੇ ਕੌਮ ਚੜ੍ਹਦੀ ਕਲਾ 'ਚ ਹੋ ਜਾਏ। ਅੱਜ ਵੇਖੋ ਕਿਸਾਨ ਬਾਰਡਰਾਂ ਤੇ ਰੋਣ ਡਿਆ ਆ। ਆ ਮੇਰਾ ਵੀਰ ਕਿਸਾਨ।
ਮੈਂ ਤਾਂ ਬੋਲਿਆ ਬਾਲਿਆ ਨਹੀਂ ਕਦੇ। ਤੇ ਇਹ ਆ ਵੀ ਚਲੋ ਅਹ ਜਿਹੜਾ ਬਚਿੱਤਰ ਸਿੰਘ ਸੀ ਨਾ, ਤੇ ਬਚਿੱਤਰ ਸਿੰਘ ਦੱਸਦੇ ਵੀ ਪੰਜ ਕੁ ਫੁੱਟ ਦਾ ਬੰਦਾ ਸੀ, ਤੇ ਬੰਦੇ ਦੀ ਕੋਈ ਮਾਇਆ ਨਹੀਂ ਹੈਗੀ ਕਿ ਹਾਥੀ ਦਾ ਮੁਕਾਬਲਾ ਕਰ ਲੇ, ਤੇ ਪਰ ਉਹਦੇ ਵਿੱਚ ਵੀ ਮੇਰੇ ਗੁਰੂ ਆਪ ਵਰਤੇ ਤੇ ਉਹਨਾਂ ਬੜੇ ਤਕੜੇ ਹਾਥੀ ਨੂੰ ਵੀ ਮਤਲਬ ਹਰਾ ਦਿੱਤਾ ਸੀ ਬਚਿੱਤਰ ਸਿੰਘ ਨੇ। ਤੇ ਮੈਂ ਤੇ ਆਪਣੇ ਸਤਿਗੁਰੂ ਦਾ ਹੀ ਪ- ਧੰਨਵਾਦ ਕਰਦਾ ਵਾਂ, ਕਿਉਂਕਿ ਜਿੱਦਾਂ ਭੱਟਾਂ ਨੇ ਕਿਹਾ ਨਾ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਇਹ ਮੇਰਾ ਗੁਰੂ ਜਿਹੜਾ ਰੱਬ ਆ, ਤੇ ਉਹਨਾਂ ਵਾਸਤੇ ਉਹਨਾਂ ਅੱਗੇ ਅਰਦਾਸ ਕਰਕੇ ਅਸੀਂ ਇੱਥੇ ਬੈਠੇ ਹਾਂ ਮੋਰਚੇ ਦੇ ਵਿੱਚ।
ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਗੁਰੂ ਆਪ ਆਣ ਕੇ, ਰੱਬ ਜਿਹੜਾ ਆਪ ਆਣ ਕੇ ਕੁਛ ਨਹੀਂ ਕਰਦਾ, ਉਹ ਕੋਈ ਜ਼ਰੀਆ ਬਣਾ ਦਿੰਦਾ ਵਾ। ਤੇ ਉਹਨੇ ਸਤਿਗੁਰੂ ਨੇ ਇਹ ਵੀ ਕਿਰਪਾ ਕੀਤੀ ਆ। ਮੈਨੂੰ ਤੇ ਆਸ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਮੰਨਣਗੇ, ਪਰ ਸਤਿਗੁਰੂ ਨੇ ਕਿਰਪਾ ਕੀਤੀ ਆ ਕਿ ਸੰਗਤਾਂ ਨੇ ਚਲੋ ਕੰਪੈਲ ਕੀਤਾ ਉਹਨਾਂ ਨੂੰ ਤੇ ਉਹਨਾਂ ਨੇ ਵੀ ਉਹਨਾਂ ਦੀ ਗੱਲ ਮੰਨ ਲਈ ਆ। ਤੇ ਬਾਕੀ ਇਹ ਸੰਗਤਾਂ ਦੀ ਗੱਲ ਨਹੀਂ, ਵੋਟਾਂ ਜਿਹਨੂੰ ਪਾਉਣੀ ਉਹਨੂੰ ਪਾਉਣੀ ਆ, ਕਹਿਣ ਦੀ ਜ਼ਰੂਰਤ ਨਹੀਂ ਗੀ। ਇੱਥੇ ਵੀ ਮੇਰੇ ਸਤਿਗੁਰੂ ਕਿਰਪਾ ਆਪ ਕਰਨ ਤੇ ਸਾਰੇ ਮੋਰਚੇ ਫਤਿਹ ਹੋ ਸਕਦੇ ਆ। ਜੇ ਉਹ ਚਾਲੀ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਲੜ ਸਕਦੇ ਆ, ਹਜ਼ਾਰਾਂ ਸਿੱਖ ਉਦੋਂ ਹੈਗੇ ਸੀ ਪੰਜਾਬ ਦੇ ਵਿੱਚ, ਪਰ ਚਾਲੀ ਲੜੇ ਸੀ। ਤੇ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਉਦੋਂ ਵੀ ਪੰਜਾਬ ਦੇ ਵਿੱਚ ਬੜੇ ਸਿੱਖ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀ, ਤੇ ਪਰ ਉੱਥੇ ਗਿਣਤੀ ਮਿਣਤੀ ਦੇ ਸਿੰਘ ਸੀ। ਤੇ ਮੁਕਤਸਰ ਸਾਹਿਬ ਵੀ ਜਿਹੜੇ ਸਿੱਖ ਸ਼ਹੀਦ ਹੋਏ, ਉੱਥੇ ਵੀ ਜ਼ਿਆਦਾ ਨਹੀਂ ਸੀ, ਉੱਥੇ ਵੀ ਥੋੜੀ ਗਿਣਤੀ ਸੀ। ਇਹ ਕਰਕੇ ਜੇ ਉਹਨਾਂ ਨੂੰ ਭਾਉਂਦਾ ਹੋਇਆ ਤੇ ਉਹਨਾਂ ਨੇ ਇਹ ਵੀ ਮੈਦਾਨ ਫਤਿਹ ਕਰ ਦੇਣਾ ਵਾ। ਤੇ ਅਸੀਂ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ, ਜਿਸ ਤਰ੍ਹਾਂ ਤੁਸੀਂ ਇੱਥੋਂ ਤੱਕ ਸਾਨੂੰ ਲੈ ਕੇ ਆਏ ਜੇ, ਅਸੀਂ ਤੇ ਇਹ ਆ ਕਿ ਜਿੰਨੀ ਸਾਨੂੰ ਤੁਸੀਂ ਵਡਿਆਈ ਦਿੱਤੀ ਅੰਮ੍ਰਿਤਪਾਲ ਦਾ ਕਰਕੇ ਕਿ ਅਸੀਂ ਉਸਦੇ ਪਰਿਵਾਰਕ ਮੈਂਬਰ ਆ, ਸਾਡੇ ਵਿੱਚ ਕੋਈ ਅਕਲ ਹੈ ਨਹੀਂ ਗੀ ਇੰਨੀ ਵੀ ਅਸੀਂ ਆਪਣੇ ਆਪ ਨੂੰ ਦੱਸ ਸਕੀਏ ਵੀ ਅਸੀਂ ਕੁਛ ਹੈਗੇ ਆ। ਸਾਨੂੰ ਤੇ ਦੁਬਈ ਦੇ ਵਿੱਚ ਤੀਹ ਸਾਲ ਲਾਏ ਤੇ ਸਾਨੂੰ ਇੱਕ ਆਪਰੇਟਰ ਵਜੋਂ ਜਾਣਦੇ ਆ ਵੀ ਬਾਬਾ, ਤੇ ਮੈਂ ਥੋੜਾ ਗੁਲਾਮੀ ਪਸੰਦ ਨਹੀਂ ਹੈਗਾ ਤੇ ਮੈਨੂੰ ਜਾਣਦੇ ਆ, ਕਹਿੰਦੇ ਉਹੀ ਬਾਬਾ ਨੇ ਜਿਹੜੇ ਛੇ ਕੁ ਮਹੀਨੇ ਲਾਉਂਦਾ ਹੁੰਦਾ। ਇਸ ਕਰਕੇ ਕਿ ਸਾਨੂੰ ਫ੍ਰੀ ਦੇ ਵਿੱਚ ਹੀ ਸਤਿਗੁਰੂ ਨੇ ਵਡਿਆਈ ਦਿੱਤੀ ਆ। ਤੇ ਕਿਉਂ? ਕਿਉਂਕਿ ਉਹ ਜਿਹੜੇ ਨੇ ਉਹ ਕੀੜਿਆਂ ਨੂੰ ਬਾਦਸ਼ਾਹੀਆਂ ਦੇਣ ਵਾਲੇ ਨੇ, ਉਹ ਜਿਹਦਾ ਗੁਰਬਾਣੀ ਦਾ ਸ਼ਬਦ।